ਹਮ ਰਾਖਤ ਪਾਤਸ਼ਾਹੀ ਦਾਵਾ ਕਿਉਂ ਨਾ ਆਪਾਂ ਕੁਝ ਲੱਕੜਾਂ ਇਕੱਠੀਆਂ ਕਰਕੇ ਅੱਗ ਬਾਲ ਲਈਏ ਖਬਰੇ ਠੰਡ ਮੈਨੂੰ ਹੀ ਜ਼ਿਆਦਾ ਲੱਗ ਰਹੀ ਸੀ ਜੰਗ ਦੇ ਮੈਦਾਨ ਵਿੱਚ ਬੈਠੇ ਸੂਰਮੇ ਧੂਣੀਆਂ ਬਾਲ ਕੇ ਨਹੀਂ ਸੇਕਿਆ ਕਰਦੇ ਜੰਗ ਦਾ ਸੇਕ ਮਹਿਸੂਸ ਕਰੋ ਠੰਡ ਆਪੇ ਲੱਗਣੋਂ ਹਟ ਜਾਓ ਬਾਬੇ ਨੇ ਆਪਣੀ ਖੇਸੀ ਮੇਰੇ ਵੱਲ ਵਧਾਉਂਦਿਆਂ ਕਿਹਾ ਇਹ ਜੰਗ ਕਿਹੜੀ ਸੀ ਸਾਨੂੰ ਕੁਝ ਪਤਾ ਨਹੀਂ ਸੀ ਪਰ ਹਾਂ ਸੇਕ ਤਾਂ ਜੰਗ ਦਾ ਜ਼ਰੂਰੀ ਸੀ ਜੋ ਇਨ੍ਹਾਂ ਸਿੰਘਾਂ ਨੂੰ ਪਾਲਾ ਭੋਰਾ ਤੰਗ ਨਹੀਂ ਕਰ ਰਿਹਾ ਸੀ ਕਥਾ ਅੱਗੇ ਕੁਝ ਇਸ ਤਰ੍ਹਾਂ ਚੱਲਦੀ ਹੈ ਕਿ ਸੂਬੇਦਾਰ ਜਕਰੀਆ ਖਾਨ ਸਿੰਘਾਂ ਨਾਲ ਲੜਦਾ ਲੜਦਾ ਥੱਕ ਗਿਆ ਅਤੇ ਲਾਹੌਰ ਮੁੜ ਗਿਆ ਜਿਨ੍ਹਾਂ ਨੂੰ ਦੀਨ ਦਾ ਵਾਸਤਾ ਪਾ ਕੇ ਜਿਹਾਦ ਲਈ ਤਿਆਰ ਕੀਤਾ ਸੀ ਉਹ ਖਾਲਸੇ ਦੇ ਧਰਮ ਯੁੱਧ ਦੀ ਦ੍ਰਿੜਤਾ ਅੱਗੇ ਟੇਕ ਨਾ ਸਕੇ ਅਤੇ ਲੱਗੇ ਤਨਖਾਹਾਂ ਮੰਗਣ ਨਾ ਕਿਤੋਂ ਕੋਈ ਕਾਰ ਆਵੇ ਅਤੇ ਨਾ ਹੀ ਕੋਈ ਸਰਕਾਰੀ ਮਾਮਲਾ ਤਨਖਾਹ ਜਕਰੀਆ ਕਿੱਥੋਂ ਦੇਵੇ ਸੋ ਆਪਣੇ ਆਪ ਨੂੰ ਜਿਹਾਦੀ ਆਖਣ ਵਾਲੇ ਫੌਜੀ ਨੌਕਰੀਆਂ ਛੱਡ ਕੇ ਘਰੋਂ ਘਰੀ ਪਰਤ ਗਏ ਫੌਜ ਤੋਂ ਬਿਨਾਂ ਕਿਹੜੀ ਸਰਕਾਰ ਦਾ ਡਰ ਮੰਨਦੇ ਨੇ ਲੋਕ ਜੋ ਮਾੜੇ ਮੋٹے ਕਰ ਦਿੰਦੇ ਸਨ ਉਹਨਾਂ ਵੀ ਨਾ ਨੁਕਰ ਕਰਨੀ ਸ਼ੁਰੂ ਕਰ ਦਿੱਤੀ ਉਧਰੋਂ ਦਿੱਲੀ ਵਾਲੇ ਮਾਮਲੇ ਲਈ ਸੰਗੀ ਨੱਪ ਰਹੇ ਸਨ ਬਾਦਸ਼ਾਹ ਦੇ ਭੇਜੇ ਸਰਕਾਰੀ ਅਫਸਰਾਂ ਨੂੰ ਹੋਰ ਕਿੰਨੇ ਕ ਬਹਾਨੇ ਲਗਾਏ ਜਾਣ ਜਗਰੀਆ ਇਹ ਕਹਿ ਚੁੱਕਾ ਸੀ ਕਈ ਵਾਰ ਕਿ ਪਹਿਲਾਂ ਤਾਂ ਬੰਦੇ ਬਹਾਦਰ ਨੇ ਸਲਤਨਤ ਨੂੰ ਕਿੰਨੀ ਦੇਰ ਖوار ਕੀਤਾ ਫਿਰ ਹੁਣ ਖਾਲਸੇ ਨੇ ਵਕਤ ਪਾਇਆ ਹੋਇਆ ਹੈ ਸੋ ਕਰ ਭੇਜਣ ਲਈ ਥੋੜੀ ਮੌਲਤ ਹੋਰ ਦਿੱਤੀ ਜਾਵੇ ਪਰ ਐਤਕੀ ਦਿੱਲੀ ਦਰਬਾਰ ਸਖਤ ਹੋ ਚੁੱਕਾ ਸੀ ਬਾਦਸ਼ਾਹ ਨੇ ਅਤੌਲਾ ਖਾਨ ਤੇ ਮਹਾਬਤ ਖਾਨ ਦੀ ਅਗਵਾਈ ਵਿੱਚ ਹਜ਼ਾਰ ਦੇ ਕਰੀਬ ਫੌਜ ਕਰ ਉਗਰਾਹਣ ਲਈ ਭੇਜੀ ਤੇ ਨਾਲ ਹੀ ਕਹਿ ਦਿੱਤਾ ਕਿ ਵਸੂਲੀ ਨਾ ਹੋਣ ਦੀ ਸੂਰਤ ਵਿੱਚ ਜ਼ਕਰੀਆ ਖਾਨ ਨੂੰ ਬੰਨ ਕੇ ਲਿਆਂਦਾ ਜਾਵੇ ਖਾਨ ਬਹਾਦਰ ਨੂੰ ਜਦ ਇਹ ਖਬਰ ਮਿਲੀ ਤਾਂ ਉਸ ਨੇ ਵਿਆਉਂਤ ਢੜੀ ਉਸ ਨੇ ਕੁਝ ਮੱਜਬੀ ਕਾਜੀ ਮੁੱਲਾ ਇਕੱਠੇ ਕੀਤੇ ਅਤੇ ਦੀਨ ਦਾ ਵਾਸਤਾ ਪਾਇਆ ਕਿ ਜੇ ਉਹ ਕੁਝ ਫੌਜ ਤਿਆਰ ਕਰਨ ਤਾਂ ਦਿੱਲੀੋਂ ਆ ਰਹੀ ਘੋੜਸਵਾਰ ਸੈਨਾ ਨਾਲ ਮਿਲ ਕੇ ਸਿੰਘਾਂ ਦਾ ਫਾਹਾ ਵੱਡ ਸੁੱਟਦੇ ਹਾਂ ਕਾਜੀ ਮੁੱਲਾ ਤਾਂ ਪਹਿਲਾਂ ਹੀ ਸਿੰਘਾਂ ਨਾਲ ਨਫ਼ਰਤ ਕਰਦੇ ਸਨ ਸੋ ਉਹਨਾਂ ਜਕਰੀਆ ਖਾਨ ਨੂੰ ਮਦਦ ਦਾ ਭਰੋਸਾ ਦਿੱਤਾ 200 ਦੇ ਕਰੀਬ ਸਿੰਘਾਂ ਨੇ ਭਗਵੰਤ ਤੇ ਖੱਤਰੀ ਦੀ ਹਵੇਲੀ ਵਿੱਚ ਡੇਰਾ ਕੀਤਾ ਹੋਇਆ ਸੀ ਜਿਸ ਦੀ ਸੂਦ ਦਿੱਲੀ ਤੋਂ ਆ ਰਹੀ ਘੋੜਸਵਾਰ ਫੌਜ ਨੂੰ ਲੱਗ ਗਈ ਉਹਨਾਂ ਹਵੇਲੀ ਘੇਰ ਲਈ ਅਤੇ ਤੋਪਾਂ ਦੇ ਗੋਲੇ ਹਵੇਲੀ ਦੀਆਂ ਕੰਧਾਂ ਪਾੜਨ ਲੱਗੇ ਹਮਲੇ ਦੀ ਖਬਰ ਸੁਣ ਕੇ ਆਲੇ ਦੁਆਲੇੋਂ ਹੋਰ ਮੁਸਲਮਾਨ ਵੀ ਘੋੜਸਵਾਰ ਸੈਨਾ ਨਾਲ ਨਰਲ ਗਏ ਹਵੇਲੀ ਦੇ ਬਾਹਰ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ 71 ਹੋ ਗਈ ਅਤੇ ਤੋਪਾਂ ਦੇ ਹੱਲਿਆਂ ਕਰਕੇ ਸ਼ਹੀਦ ਹੋ ਜਾਣ ਕਾਰਨ ਸਿੰਘ 200 ਤੋਂ ਵੀ ਘੱਟ ਰਹਿ ਗਏ ਪਰ ਸਿੰਘਾਂ ਨੇ ਸਬਰ ਸਦਕ ਨਾਲ ਮੋਰਚਾ ਸੰਭਾਲੀ ਰੱਖਿਆ ਤੋਪਾਂ ਦੇ ਗੋਲਿਆਂ ਨੇ ਚੁਫੇਰੀਆਂ ਹਵੇਲੀ ਦੀਆਂ ਕੰਧਾਂ ਢਾਹ ਢੇਰੀ ਕਰ ਦਿੱਤੀਆਂ ਕਿਤੇ ਕਿਤੇ ਜਦ ਮੁਗਲ ਦੀ ਆਵਾਜ਼ ਹੁਣ ਬਚ ਕੇ ਨਹੀਂ ਜਾ ਸਕਦੇ ਸਿੰਘਾਂ ਦੇ ਕੰਨੀ ਪੈਂਦੀ ਤਾਂ ਉਹ ਅੰਦਰੋਂ ਉੱਚੀ ਆਵਾਜ਼ ਵਿੱਚ ਬੋਲਦੇ ਹਨ ਇਕੱਲੇ ਜਾਣਾ ਤਾਂ ਸਾਡੀ ਤਸਵੀਰ ਨਹੀਂ ਨਹੀਂ ਸਾਨੂੰ ਤੋਰਨ ਦੇ ਸੁਪਨੇ ਲੈਣ ਵਾਲੇ ਆਪਣੀ ਆਖਰੀ ਫਤਿਹ ਵੀ ਘਰਾਂ ਨੂੰ ਭੇਜ ਦੇਣ ਸਿੰਘਾਂ ਨੇ ਹੱਥ ਨਹੀਂ ਟੁੱਟਣ ਦਿੱਤਾ ਅਤੇ ਸਤਗੁਰੂ ਨੇ ਤਰੁੱਠ ਕੇ ਕਿਰਪਾ ਕਰ ਦਿੱਤੀ ਭਾਰੀ ਹਨੇਰੀ ਨਾਲ ਮੀਂਹ ਵਰ ਪਿਆ ਮੁਗਲਾਈ ਤੋਪਾਂ ਦਾ ਗੋਲਾ ਬਾਰੂਦ ਸਭ ਬੇਕਾਰ ਪਰ ਮੀਂ ਕਿਰਪਾਨਾਂ ਨੂੰ ਤਾਂ ਕੁਝ ਨਹੀਂ ਕਰ ਸਕਦਾ ਸਿੰਘਾਂ ਨੇ ਢਾਲਾਂ ਉੱਤੇ ਕਿਰਪਾਨਾਂ ਮਾਰਦਿਆਂ ਗਜਬ ਦਾ ਸ਼ੋਰ ਪੈਦਾ ਕੀਤਾ ਅਤੇ ਮੁਗਲਾਂ ਉੱਤੇ ਹੱਲਾ ਕਰ ਦਿੱਤਾ ਮੁਗਲਾਂ ਦੇ ਖਾਨਿਆਂ ਗਈਆਂ ਜਿਹੜੇ ਤੋਪਾਂ ਬੰਦੂਕਾਂ ਦੇ ਆਸਰੇ ਜੰਗ ਵਿੱਚ ਆਏ ਹੋਣ ਉਹ ਕਿਰਪਾਨਾਂ ਵਾਲਿਆਂ ਦਾ ਮੁਕਾਬਲਾ ਨਹੀਂ ਕਰ ਸਕਦੇ بارود ਦੀ ਤਾੜ-ਤਾੜ ਵਿੱਚ ਮੁਗਲਾਂ ਨੂੰ ਇਹ ਤਾਂ ਚੇਤੇ ਵੀ ਨਹੀਂ ਸੀ ਕਿ ਲੜਾਈ ਹੱਥੋ-ਹੱਥ ਉੱਤੇ ਵੀ ਆ ਸਕਦੀ ਹੈ। ਇੱਕ ਪਾਸਿਓਂ ਦੁਸ਼ਮਣ ਦਾ ਮੋਰਚਾ ਸਿੰਘਾਂ ਨੇ ਤੋੜ ਦਿੱਤਾ ਅਤੇ ਮੁਗਲਾਂ ਦੇਆਂ ਲਾਸ਼ਾਂ ਦੇ ਢੇਰ ਵਿੱਚੋਂ ਉਹਨਾਂ ਦੇ ਘੋੜੇ ਲੈ ਕੇ ਹੀ ਹਰਨ ਹੋ ਗਏ। ਛਿੱਤੇ ਜਿਹੇ ਪੈਂਦੇ ਦਿੱਲੀੋਂ ਆਏ ਮੁਗਲਾਂ ਨੇ ਭੀਲੋਵਾਲ ਕੋਲ ਇੱਕ ਕਿਲੇ ਵਿੱਚ ਡੇਰਾ ਕਰ ਲਿਆ। ਸਿੰਘਾਂ ਦੇ ਹੱਥ ਤਾਂ ਇਹਨਾਂ ਨੇ ਵੇਖ ਹੀ ਲਏ ਸਨ। ਸੋ ਜਕਰੀਆ ਖਾਨ ਨੇ ਮੌਕੇ ਦਾ ਫਾਇਦਾ ਚੱਕਦਿਆਂ ਲਾਹੌਰ ਵਿੱਚ ਕਾਜੀ ਮੌਲਾਨਿਆਂ ਦੀ ਇਕੱਠੀ ਕੀਤੀ ਹੋਈ ਫੌਜ ਕਿਲੇ ਵਿੱਚ ਭੇਜੀ ਕਿ ਰਾਲਕੇ ਸਿੰਘਾਂ ਨਾਲ ਟੱਕਰ ਲਵਾਂਗੇ ਇਧਰ ਜਦ ਭਗਵੰਤ ਖੱਤਰੀ ਦੀ ਹਵੇਲੀ ਵਿੱਚ ਸਿੰਘਾਂ ਨੂੰ ਪਏ ਘੇਰੇ ਦੀ ਖਬਰ ਚਾਰੇ ਪਾਸੇ ਉੱਡੀ ਤਾਂ ਥਾਂ ਪਰ ਥਾਂ ਖਿਲਰਿਆ ਖਾਲਸਾ ਮੋੜ ਇਕੱਤਰ ਹੋ ਗਿਆ ਉਹਨਾਂ ਨੂੰ ਪੀਲੋਵਾਲ ਦੇ ਕਿਲੇ ਵਿੱਚ ਮੁਗਲਾਂ ਦੇ ਉਤਾਰੇ ਦੀ ਸੂਹ ਮਿਲ ਗਈ ਹਰਨਮਿਤ ਖਾਲਸੇ ਦੀ ਸੀ ਅਚਨਚੇਤ ਖਾਲਸੇ ਨੇ ਰਾਤ ਨੂੰ ਹੱਲਾ ਕਰ ਦਿੱਤਾ ਅਤੇ ਮੁਗਲਾਂ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ ਜਦ ਨੂੰ ਉਹਨਾਂ ਤੋਪਾਂ ਖਿੱਚਣ ਲਈ ਊਠ ਬਲਦ ਤਿਆਰ ਕੀਤੇ ਤਦ ਤੀਕਤਾ ਸਿੰਘਾ ਨੇ ਕਿਲਾ ਮਾਰ ਲਿਆ ਸੀ ਮੁਗਲਾਂ ਦੇ ਤਿਆਰ ਕੀਤੇ ਹੋਏ ਘੋੜਿਆਂ ਉੱਤੇ ਸਿੰਘ ਛਾਲਾ ਮਾਰ ਕੇ ਸਵਾਰ ਹੋ ਗਏ ਅਤੇ ਤੁਰਕਾਂ ਦੇ ਲੱਗੇ ਆਹੂ ਲਾਉਣ ਇਨਾਂ ਪਾਰੀ ਹੱਲਾ ਵੇਖ ਕੇ ਮੁਗਲਾਂ ਨੂੰ ਯਕੀਨ ਹੋ ਗਿਆ ਕਿ ਮੁਕਾਬਲਾ ਨਹੀਂ ਕੀਤਾ ਜਾ ਸਕਦਾ ਸੋ ਤਰਾਵੜੀ ਸ਼ਹਿਰ ਦਾ ਨੱਕੀ ਨਾਮੀ ਰਾਜਪੂਤ ਉੱਚੀ ਥਾਂ ਉੱਤੇ ਚੜ ਕੇ ਚੀਕਣ ਲੱਗਾ ਭੱਜ ਜਾਓ ਤੇ ਜਾਨਾਂ ਬਚਾਓ ਮੁਕਾਬਲਾ ਕਰਨ ਦੀ ਥਾਂ ਪਿੰਡ ਵਿੱਚ ਜਾ ਕੇ ਲੁਕ ਜਾਓ ਦਿੱਲੀੋਂ ਘਰ ਉਗਰਾਉਣ ਆਏ ਮੁਗਲਾਂ ਦੇ ਸਭ ਮੂਰਲੀ ਕਤਾਰ ਵਾਲੇ ਯੋਧੇ ਮਾਰੇ ਗਏ ਸਿਪਾਹੀਆਂ ਵਿੱਚੋਂ ਵੀ ਉਹੀ ਬਚੇ ਜੋ ਪੱਜਕੇ ਪਿੰਡ ਵਿੱਚ ਚਲੇ ਗਏ ਤੇ ਜਾਂ ਉਹ ਜੋ ਲਾਹੌਰੋਂ ਆਏ ਸਨ ਤੇ ਇਸ ਗੱਲੋਂ ਵਾਕਿਫ ਸਨ ਕਿ ਸਿੰਘਾਂ ਦੇ ਹਮਲੇ ਵਿੱਚ ਕਿਵੇਂ ਭੱਜ ਕੇ ਜਾਨ ਬਚਾਉਣੀ ਹੈ ਢੀਲੋਵਾਲ ਦਾ ਮੈਦਾਨ ਸਿੰਘਾਂ ਹੱਥ ਰਿਹਾ ਜ਼ਕਰੀਆ ਖਾਨ ਦੀ ਚਾਲ ਵੀ ਕੁਝ ਕਾਮਯਾਬ ਰਹੀ ਹਾਂ ਉਸ ਨੂੰ ਲਾਹੌਰ ਦੇ ਆਪਣੇ ਆਦਮੀਆਂ ਦੇ ਮਾਰੇ ਜਾਣ ਦਾ ਗਮ ਤਾਂ ਸੀ ਪਰ ਇਸ ਨਾਲੋਂ ਵੀ ਇਹ ਖੁਸ਼ੀ ਕਿਤੇ ਵੱਧ ਸੀ ਕਿ ਮਾਮਲਾ ਉਗਰੋਹਣ ਆਈ ਫੌਜ ਨੂੰ ਖਾਲਸੇ ਨੇ ਧੂਲ ਮਿੱਟੀ ਵਿੱਚ ਮਿਲਾ ਦਿੱਤਾ ਉਹ ਚਾਹੁੰਦਾ ਵੀ ਇਹੋ ਸੀ ਮਾਮਲਾ ਜਕਰੀਏ ਤੋਂ ਦੇ ਨਹੀਂ ਹੋਣਾ ਸੀ ਤੇ ਇਸ ਫੌਜ ਨੇ ਉਸ ਨੂੰ ਨੂੜ ਕੇ ਦਿੱਲੀ ਲਿਜਾ ਸੁੱਟਣਾ ਸੀ ਹੁਣ ਉਹ ਦਿੱਲੀ ਦਰਬਾਰ ਅੱਗੇ ਸੱਚਾ ਹੋ ਸਕਦਾ ਸੀ ਦਿੱਲੀ ਦੀ ਭੇਜੀ ਫੌਜ ਦੀ ਮਦਦ ਕਰਕੇ ਵੀ ਜਕਰੀਆ ਖਾਨ ਨੇ ਭਰੋਸਾ ਜਿੱਤ ਲਿਆ ਸੀ ਉਹ ਹੁਣ ਕਹਿ ਸਕਦਾ ਸੀ ਕਿ ਤੁਸੀਂ ਆਪਣੀ ਭੇਜੀ ਟੁਕੜੀ ਦੀ ਹੋਈ ਹਾਲਤ ਤੋਂ ਹੀ ਅੰਦਾਜ਼ਾ ਲਾ ਲਓ ਕਿ ਮੇਰਾ ਵਾਹ ਕਿੰਨਾ ਨਾਲ ਪਿਆ ਹੋਇਆ ਹੈ ਤੁਹਾਡੀ ਤਾਂ ਇਹ ਝੜਪ ਕਦੇ ਕਦਾਈ ਹੋਣੀ ਹੈ ਮੈਂ ਤਾਂ ਨਿਤ ਨਵੇਂ ਸੂਰਜ ਐਸੇ ਹਮਲੇ ਸਹਾਰਦਾ ਹਾਂ ਉਸ ਨੇ ਇੱਕ ਚਿੱਠੀ ਬਾਦਸ਼ਾਹ ਵੱਲ ਕੱਲੀ ਤੁਹਾਨੂੰ ਜਾਪਦਾ ਸੀ ਕਿ ਤੁਸੀਂ ਬੰਦੇ ਨੂੰ ਮਾਰ ਲਿਆ ਹੈ ਤਾਂ ਖਾਲਸਾ ਖਤਮ ਹੋ ਗਿਆ ਹੈ ਨਹੀਂ ਇਨਾਂ ਦੀ ਗਿਣਤੀ ਸਗੋਂ ਅੱਗੇ ਨਾਲੋਂ ਚੌਗੁਣੀ ਹੋ ਗਈ ਹੈ ਅਸੀਂ ਕਿੱਥੋਂ ਮਾਮਲਾ ਦਈਏ ਕਿੱਧਰ ਨੂੰ ਜਾਈਏ ਮੁਲਖ ਤਾਂ ਸਾਰਾ ਸਿੰਘਾਂ ਨੇ ਲੁੱਟ ਲਿਆ ਹੈ ਸਾਡੀਆਂ ਤਾਂ ਫੌਜਾਂ ਵੀ ਤਨਖਾਹ ਨਾ ਮਿਲਣ ਕਾਰਨ ਛੱਡ ਕੇ ਘਰਾਂ ਨੂੰ ਪਰਤ ਗਈਆਂ ਹਨ ਤੁਸੀਂ ਆਪਣੀ ਟੁਕੜੀ ਵਿੱਚੋਂ ਬਚਿਆਂ ਨੂੰ ਹੀ ਪੁੱਛ ਕੇ ਵੇਖੋ ਕਿ ਕੀ ਹਾਲਤ ਕਰਦੇ ਨੇ ਸਿੰਘ ਇਹ ਦੁਸ਼ਮਣ ਨਹੀਂ ਕਿਆਮਤ ਨੇ ਮੁਕਾਬਲਾ ਕਰ ਕਰ ਅਸੀਂ ਹਾਰ ਗਏ ਹਾਂ ਸਾਨੂੰ ਇਹਨਾਂ ਵੱਲ ਮਿੱਤਰਤਾ ਦਾ ਹੱਥ ਵਧਾ ਕੇ ਦੇਖਣਾ ਚਾਹੀਦਾ ਹੈ ਕਿਉਂ ਨਾ ਅਸੀਂ ਇਹਨਾਂ ਨਾਲ ਸੰਧੀ ਕਰਕੇ ਦੇਖੀਏ ਮੇਰੇ ਕੁਝ ਭਰੋਸੇਯੋਗ ਇਸ ਵਿੱਚ ਸਾਡੀ ਮਦਦ ਕਰ ਸਕਦੇ ਹਨ ਜੇ ਦੁਸ਼ਮਣ ਗੁੜ ਦਿੱਤਿਆਂ ਮਰਦਾ ਹੋਵੇ ਤਾਂ ਜ਼ਹਿਰ ਅਜਾਈਂ ਖਰਾਬ ਨਹੀਂ ਕਰੀਦਾ ਇੱਕ ਵਾਰ ਇਹਨਾਂ ਦਾ ਭਰੋਸਾ ਜਿੱਤ ਕੇ ਵੇਖਦੇ ਹਾਂ ਫੇਰ ਕਦੇ ਦਾ ਲੱਗ ਗਿਆ ਤਾਂ ਮਾਰ ਵੀ ਲਵਾਂਗੇ ਜਕਰੀਆ ਖਾਨ ਨੇ ਆਪਣੇ ਇੱਕ ਵਕੀਲ ਨੂੰ ਬਲਾਵਾ ਭੇਜਿਆ ਇਹ ਵਕੀਲ ਜੰਬਰਪਿੰਡ ਦਾ ਸੀ ਨਾਮ ਸੀ ਸੁਬੇਗ ਸਿੰਘ ਭਲਾ ਹੀ ਕੀਤਾ ਹੈ ਸਿੰਘਾ ਨੇ ਜੋ ਦਿੱਲੀੋਂ ਮਾਮਲਾ ਉਗਰੋਹਣ ਆਈ ਫੌਜ ਨੂੰ ਭਾਜ ਪਾ ਦਿੱਤੀ ਹੈ ਮੇਰੇ ਤਾਂ ਸਿਰ ਦੀ ਜੂ ਸੀ ਉਹ ਫੌਜ ਮਾਮਲਾ ਦੇਣ ਨੂੰ ਹੈ ਨਹੀਂ ਸੀ ਤੇ ਲਏ ਬਿਨਾ ਉਹਨਾਂ ਨੇ ਜਾਣਾ ਨਹੀਂ ਸੀ ਸੋ ਮੇਰੇ ਸਿਰ ਖਾਲਸਾ ਪੰਥ ਦਾ ਅਹਿਸਾਨ ਹੈ ਅਸੀਂ ਉਹਨਾਂ ਨਾਲ ਸੁਲ੍ਹਾ ਕਰਨੀ ਚਾਹੁੰਦੇ ਹਾਂ ਜੇ ਉਹ ਹਾਂ ਕਰਨ ਤਾਂ ਹਕੂਮਤ ਉਹਨਾਂ ਨੂੰ ਨਵਾਬੀ ਦੇ ਸਕਦੀ ਹੈ ਜਕਰੀਏ ਨੇ ਭਾਈ ਸੁਵੇਗ ਸਿੰਘ ਨੂੰ ਕਿਹਾ ਖਾਨ ਬਹਾਦਰ ਨੂੰ ਸਿੰਘਾਂ ਨਾਲ ਸੰਧੀ ਦੀ ਗੱਲ ਆਪਣੇ ਹੱਕ ਵਿੱਚ ਲੱਗ ਰਹੀ ਸੀ ਉਹ ਚਾਹੁੰਦਾ ਸੀ ਕਿਉਂਕਿ ਸੁਵੇਗ ਸਿੰਘ ਦਾ ਪੰਥ ਵੀ ਸਤਕਾਰ ਕਰਦਾ ਹੈ ਸੋ ਉਹ ਵਿਚੋਲਗੀ ਦਾ ਕੰਮ ਕਰੇ ਪੰਜਾਬ ਖਾਲਸੇ ਦੀ ਜਨਮ ਭੂਮੀ ਹੈ ਉਹਨਾਂ ਦਾ ਆਪਣਾ ਦੇਸ਼ ਇਸ ਦੇ ਉਜਾੜੇ ਵਿੱਚ ਕਿਸੇ ਦਾ ਭਲਾ ਨਹੀਂ ਹਕੂਮਤਾਂ ਤਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਪਰ ਪੰਜਾਬ ਨੇ ਇੱਥੇ ਹੀ ਰਹਿਣਾ ਹੈ ਤੁਸੀਂ ਉਹਨਾਂ ਨੂੰ ਕਹੋ ਕਿ ਹਕੂਮਤ ਚਾਹੁੰਦੀ ਹੈ ਕਿ ਆਪਾਂ ਰਲ ਕੇ ਪੰਜਾਬ ਨੂੰ ਵਸਾਈਏ ਅਸੀਂ ਗੁਰੂ ਕੇ ਚੱਕ ਦੇ ਨਾਂ ਜਾਗੀਰ ਲਾਉਣ ਨੂੰ ਵੀ ਤਿਆਰ ਹਾਂ ਖਾਨੂ ਨੇ ਸੁਭੇਗ ਸਿੰਘ ਨੂੰ ਆਪਣੀ ਨੀਤ ਦੱਸਦਿਆਂ ਕਿਹਾ ਮੈਂ ਉਹਨਾਂ ਨੂੰ ਜਾ ਕੇ ਸਿਰਫ ਇਹ ਗੱਲ ਹੀ ਨਹੀਂ ਸੁਣਾ ਸਕਦਾ ਤੁਸੀਂ ਕੁਝ ਮਾਮਲਾ ਵੀ ਦਿਓ ਜੋ ਮੈਂ ਜਾ ਕੇ ਖਾਲਸੇ ਦੇ ਦਰਸ਼ਨ ਭੇਟ ਕਰ ਸਕਾਂ ਸੁਬੇਗ ਸਿੰਘ ਜਾਣਦੇ ਸਨ ਕਿ ਐਸੀਆਂ ਸੰਧੀਆਂ ਖਾਲੀ ਹੱਥ ਗਿਆ ਨਹੀਂ ਹੁੰਦੀਆਂ ਹਾਂ ਹਾਂ ਕਿਉਂ ਨਹੀਂ ਅਸੀਂ ਨਵਾਬੀ ਦੀ ਪੋਸ਼ਾਕ ਦੇ ਨਾਲ 1.5 ਲੱਖ ਰੁਪਇਆ ਵੀ ਕੱਲਾਂਗੇ ਬਾਕੀ ਹੋਰ ਬੇਅੰਤ ਸੁਗਾਤਾਂ ਵੀ ਜਕਰੀਏ ਨੇ ਦਿੱਲੀ ਸਲਤਨਤ ਵੱਲੋਂ ਉਸ ਨੂੰ ਸੁਗਾਤ ਵਿੱਚ ਭੇਜੀ ਗਈ ਪੋਸ਼ਾਕ ਮੰਗਵਾਈ ਅਤੇ ਸੁਬੇਗ ਸਿੰਘ ਦੇ ਸਪੁਰਦ ਕਰਦਿਆਂ ਬੋਲਿਆ ਖਾਲਸੇ ਨੂੰ ਕਹੀਂ ਕਿ ਇਸ ਨੂੰ ਕੋਈ ਮਾਮੂਲੀ ਬਸਤਰ ਨਾ ਜਾਣੇ ਇਹ ਨਵਾਬੀ ਦੀ ਪੋਸ਼ਾਕ ਹੈ ਇਹ ਮਾਨੋ ਲਾਹੌਰ ਦੀ ਅੱਧੀ ਸੂਬੇਦਾਰੀ ਹੈ ਬਾਕੀ ਗੁਰੂ ਕੇ ਚੱਕ ਦੇ ਨਾਮ 12 ਚੱਕਾਂ ਦਾ ਪਟਾ ਵੀ ਲਿਖਿਆ ਹੈ ਉਹਨਾਂ ਚੱਕਾਂ ਦਾ ਸਾਰਾ ਮਾਮਲਾ ਤੇ ਪਰਜਾ ਖਾਲਸੇ ਨੂੰ ਜਵਾਬ ਦੇ ਹੈ ਜੋ ਵੀ ਇਹ ਪੋਸ਼ਾਕ ਪਹਿਨੇਗਾ ਉਸ ਨੂੰ ਮੁਲਕ ਉਗਰਾਹਣ ਦਾ ਹੱਕ ਹੋਏਗਾ ਸ਼ਾਹੀ ਪਰਵਾਨੇ ਉਸੇ ਦੇ ਨਾਮ ਆਉਣਗੇ ਉਸ ਨੂੰ ਹੀ ਹੱਕ ਹੋਏਗਾ ਕਿ ਉਹ ਸਰਕਾਰੀ ਮਾਲ ਕਿਸੇ ਵੀ ਤਰ੍ਹਾਂ ਵੰਡ ਸਕਦਾ ਹੈ ਇਹ ਕੁਝ ਕਹਿੰਦੇ ਆ ਜਕਰੀਆ ਖਾਨ ਨੇ ਸੁਬੇਗ ਸਿੰਘ ਨੂੰ ਖਾਲਸੇ ਵੱਲ ਵਿਦਾ ਕੀਤਾ ਨਗਾਰੇ ਵੱਜਣ ਦੀ ਆਵਾਜ਼ ਆ ਰਹੀ ਹੈ ਨਿਸ਼ਾਨ ਸਾਹਿਬ ਝੂਲਦੇ ਨਜ਼ਰੀ ਪੈ ਰਹੇ ਹਨ ਘੋੜਿਆਂ ਦੀਆਂ ਮਾਲਸ਼ਾਂ ਕੀਤੀਆਂ ਜਾ ਰਹੀਆਂ ਹਨ ਕੁਝ ਸਿੰਘ ਸ਼ਸਤਰਾਂ ਨੂੰ ਮਾਂਜ ਕੇ ਚਮਕਾ ਰਹੇ ਹਨ ਘੋੜ ਸਵਾਰੀ ਤੀਰ ਅੰਦਾਜ਼ੀ ਬੰਦੂਕਾਂ ਦੇ ਨਿਸ਼ਾਨਿਆਂ ਦਾ ਅਭਿਆਸ ਚੱਲ ਰਿਹਾ ਹੈ ਕੁਝ ਪਚੰਗੀ ਉਂਗਲਾਂ ਨਾਲ ਚੱਕਰ ਘੁਮਾ ਰਹੇ ਹਨ ਲੋ ਲੰਗਰ ਤਪ ਰਹੇ ਹਨ ਦੂਰੋਂ ਆਏ ਸਿੰਘਾਂ ਦੀ ਮੁਠੀ ਚਾਪੀ ਕੀਤੀ ਜਾ ਰਹੀ ਹੈ ਕੁਝ ਸਿੰਘ ਗਾਗਰਾਂ ਭਰ-ਭਰ ਕੇ ਜਲ ਢੋ ਰਹੇ ਹਨ ਇੱਕ ਸਿੰਘ ਦਾਤਨ ਕਰ ਰਿਹਾ ਹੈ ਤਾਂ ਦੂਜਾ ਉਸ ਲਈ ਜਲ ਦਾ ਗੜਵਾ ਲੈ ਕੇ ਖਲੋਤਾ ਹੈ ਭੱਜ ਭੱਜ ਕੇ ਸਿੰਘ ਇੱਕ ਦੂਜੇ ਦੀ ਸੇਵਾ ਕਰ ਰਹੇ ਹਨ ਕਿਸੇ ਤਰ੍ਹਾਂ ਦਾ ਕੋਈ ਸ਼ਰੀਕਾ ਵਿਰੋਧ ਕਿਤੇ ਨਜ਼ਰ ਨਹੀਂ ਪੈਂਦਾ ਭਾਈ ਸੁਬੇਗ ਸਿੰਘ ਨੇ ਖਾਲਸੇ ਦੇ ਦ دیدار ਪਾਉਂਦਿਆਂ ਹੀ ਘੋੜੇ ਤੋਂ ਉਤਾਰਾ ਕਰ ਲਿਆ। ਹੇਠਾਂ ਉਤਰ ਕੇ ਉਹਨਾਂ ਧਰਤੀ ਨੂੰ ਛੱਤ ਛੁਆ ਕੇ ਖਾਲਸੇ ਨੂੰ ਨਮਸਕਾਰ ਕੀਤੀ ਹੈ। ਖਾਲਸੇ ਦਾ ਦੀਵਾਨ ਸਜਿਆ ਹੋਇਆ ਹੈ। ਰਬਾਬੀ ਸਿੰਘ ਕੀਰਤਨ ਕਰ ਰਹੇ ਹਨ। ਸੁਵੇਗ ਸਿੰਘ ਦੀਵਾਨ ਵਿੱਚ ਪਿੱਛੇ ਖਲੋ ਗਏ ਹਨ। ਇਹ ਸਿੰਘਾਂ ਦੀ ਮਰਿਆਦਾ ਹੈ। ਜਦ ਵੀ ਦਲਪੰਥ ਵਿੱਚੋਂ ਕੋਈ ਵੀ ਸਿੰਘ ਘਰ ਜਾਵੇ ਜਾਂ ਕਿਤੇ ਹੋਰ ਬਾਹਰ ਹੋ ਕੇ ਆਵੇ ਜਾਂ ਫੇਰ ਸਰਕਾਰੀ ਨੌਕਰ ਹੋ ਜਾਵੇ ਤਾਂ ਪਹਿਲਾਂ ਆ ਕੇ ਪਿੱਛੇ ਖਲੋ ਜਾਂਦਾ ਹੈ ਫੇਰ ਸਿੰਘ ਅਰਦਾਸ ਕਰਕੇ ਤਨਖਾਹ ਲਾਉਂਦੇ ਹਨ ਸੁਬੇਗ ਸਿੰਘ ਨੇ ਦੋਹੇ ਹੱਥ ਜੋੜ ਕੇ ਫਤਿਹ ਬੁਲਾਈ ਅਤੇ ਗਾਲ ਵਿੱਚ ਪੱਲਾ ਪਾ ਕੇ ਬੋਲੇ ਖਾਲਸਾ ਬਖਸ਼ਿਸ਼ਾਂ ਕਰਨ ਵਾਲਾ ਹੈ ਸਤਗੁਰ ਗੁਰੂ ਪੰਥ ਵਿੱਚ ਆਪ ਵਰਤਦੇ ਹਨ ਅਸੀਂ ਦੁਨਿਆਵੀ ਗ੍ਰਹਿਸਤੀ ਜੀਵ ਜੇ ਖਾਲਸਾ ਸਾਡੇ ਉੱਤੇ ਤਰੁਠੇ ਅਤੇ ਰਹਿਮਤਾਂ ਦੇ ਘਰ ਆਵੇ ਸਾਨੂੰ ਵੀ ਸ਼ਰਨ ਆਇਆ ਨੂੰ ਬਖਸ਼ ਕੇ ਕੰਠ ਲਾਵੇ ਇਹ ਕਹਿੰਦੇ ਆ ਭਾਈ ਸੁਬੇਗ ਸਿੰਘ ਨੇ ਧਰਤੀ ਨੂੰ ਹੱਥ ਛਵਾ ਕੇ ਮੁੜ ਮੱਥੇ ਨੂੰ ਲਾਇਆ ਖਾਲਸੇ ਨੇ ਅਰਦਾਸ ਕੀਤੀ ਭਾਈ ਸੁਬੇਗ ਸਿੰਘ ਨੂੰ ਪੰਜ ਦਤਨਾਂ ਦੀ ਤਨਖਾਹ ਲਈ ਗਈ ਅਤੇ ਬਖਸ਼ ਦਿੱਤਾ ਗਿਆ ਬੜੇ ਆਦਰ ਨਾਲ ਸਵਾਗਤ ਕੀਤਾ ਗਿਆ ਤੇ ਮੂਰਲੀਆਂ ਸਫਾਂ ਵਿੱਚ ਬਿਠਾਇਆ ਗਿਆ ਜਲ ਪਾਣੀ ਦੀ ਸੇਵਾ ਮੰਗਰੋਂ ਸਿੰਘਾਂ ਨੇ ਭਾਈ ਸੁਬੇਗ ਸਿੰਘ ਨੂੰ ਆਉਣ ਦਾ ਸਬਬ ਪੁੱਛਿਆ ਖਾਲਸਾ ਜਾਣਦਾ ਸੀ ਕਿ ਭਾਈ ਸੁਬੇਗ ਸਿੰਘ ਦੀ ਸਰਕਾਰੇ ਦਰਬਾਰੇ ਸੋਹਣੀ ਪੁੱਛ ਹੈ ਸੋ ਜਰੂਰ ਕੋਈ ਵਿਸ਼ੇਸ਼ ਖਬਰ ਲੈ ਕੇ ਆਏ ਹੋਣਗੇ ਭਾਈ ਸੁਬੇਗ ਸਿੰਘ ਨੇ ਸਾਰੀ ਗੱਲ ਵਿਸਥਾਰ ਨਾਲ ਦੱਸੀ ਤੇ ਨਵਾਬੀ ਖਾਲਸੇ ਦੇ ਚਰਨਾਂ ਵਿੱਚ ਭੇਟ ਕੀਤੀ ਖਾਲਸਾ ਧਰੋਂ ਆਜ਼ਾਦ ਤਬੀਅਤ ਦਾ مالک ਨਵਾਬੀ ਵੱਲ ਕਿਸੇ ਨੇ ਅੱਖ ਭਰ ਕੇ ਨਾ ਵੇਖਿਆ ਇਹ ਕੈਸੀ ਬਾਤ ਕਹੀ ਹੈ ਤੁਸਾਂ ਸੁਬੇਗ ਸਿੰਘ ਜੀ ਮਹਾਰਾਜ ਨੇ ਖਾਲਸੇ ਨਾਲ ਪਾਤਸ਼ਾਹੀ ਦਾਵਾ ਕੀਤਾ ਹੋਇਆ ਹੈ ਤੇ ਖਾਲਸਾ ਖੈਰਾਤ ਵਿੱਚ ਆਈਆਂ ਨਵਾਬੀਆਂ ਕਿਵੇਂ ਕਬੂਲ ਕਰੇ ਨਾਲੇ ਤੁਰਕ ਅੱਗ ਹਨ ਤਾਂ ਖਾਲਸਾ ਬਾਰੂਦ ਹੈ ਸਾਡਾ ਮੇਲ ਕਦ ਸੰਭਵ ਹੈ ਦੀਵਾਨ ਦਰਬਾਰਾ ਸਿੰਘ ਬੋਲੇ ਸਤਿਗੁਰਾਂ ਦੇ ਬਚਨਾਂ ਉੱਤੇ ਕੋਈ ਸ਼ੰਕਾ ਨਹੀਂ ਜਥੇਦਾਰ ਜੀ ਪਾਤਸ਼ਾਹੀ ਖਾਲਸੇ ਦੀ ਹੈ ਅਤੇ ਰਹੇਗੀ ਪਰ ਵਖਤ ਵਿਚਾਰਨਾ ਵੀ ਬੁੱਧੀਵਾਨਾਂ ਦਾ ਕੰਮ ਹੈ ਜਿਹੜਾ ਬਾਦਸ਼ਾਹ ਲੋਕਾਂ ਤੋਂ ਕਰ ਵਸੂਲਦੇ ਹਨ ਉਹ ਆਪ ਖਾਲਸੇ ਅੱਗੇ ਨਵਾਬੀ ਭੇਜ ਰਹੇ ਹਨ ਅਤੇ ਨਾਲ ਹੀ ਮਾਮਲਾ ਦੇ ਰਹੇ ਹਨ ਖਾਲਸਾ ਤਾਂ ਸਗੋਂ ਬਾਦਸ਼ਾਹ ਤੋਂ ਉੱਚੇ ਰਤਬੇ ਉੱਤੇ ਹੋਇਆ ਨਾਲੇ ਖਾਲਸੇ ਨੇ ਤਾਂ ਗਊ ਗਰੀਬ ਦੀ ਸੇਵਾ ਹੀ ਕਰਨੀ ਹੈ ਨਵਾਬੀ ਲੈ ਕੇ ਹੋਰ ਸੋਹਣੀ ਤਰ੍ਹਾਂ ਹੋ ਸਕੇਗੀ ਗਰੀਬ ਪਰਜਾ ਵੀ ਖਾਲਸੇ ਦੀ ਨਵਾਬੀ ਹੇਠ ਕੁਝ ਸੁੱਖ ਦਾ ਸਾਹ ਲਏਗੀ ਜੇ ਫੇਰ ਵੀ ਖਾਲਸੇ ਨੂੰ ਕਦੇ ਵੀ ਲੱਗਿਆ ਕਿ ਇਹ ਅਧੀਨਤਾ ਵਾਲੀ ਗੱਲ ਹੈ ਤਾਂ ਕਦ ਵੀ ਨਵਾਬੀ ਵਾਪਸ ਭੇਜ ਦੇਾਂਗੇ ਭਾਈ ਸੁਬੇਗ ਸਿੰਘ ਚਾਹੁੰਦੇ ਸਨ ਕਿ ਖਾਲਸਾ ਸੰਧੀ ਦੇ ਰਾਹ ਆ ਜਾਵੇ ਇਹਦੇ ਵਿੱਚ ਪੰਥ ਸਗੋਂ ਹੋਰ ਵਧੇ ਫੁੱਲੇਗਾ ਕਾਫੀ ਵਿਚਾਰ ਵਟਾਂਦਰੇ ਮੰਗਰੋਂ ਸਿੰਘਾਂ ਨੇ ਫੈਸਲਾ ਕੀਤਾ ਕਿ ਨਵਾਬੀ ਖਾਲਸਾ ਸਵੀਕਾਰ ਕਰੇਗਾ ਪਰ ਹੁਣ ਵੱਡਾ ਪ੍ਰਸ਼ਨ ਇਹ ਸੀ ਕਿ ਨਵਾਬੀ ਦਿੱਤੀ ਕਿਸ ਨੂੰ ਜਾਵੇ ਦੀਵਾਨ ਦਰਬਾਰਾ ਸਿੰਘ ਜਥੇਦਾਰ ਨੂੰ ਬੇਨਤਾ ਕੀਤਾ ਗਿਆ ਤਾਂ ਉਹਨਾਂ ਨਾ ਕਰ ਦਿੱਤੀ ਅਸਾਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕੀਤੀ ਹੈ ਉਹਨਾਂ ਤੋਂ ਛੁੱਟ ਕਿਸੇ ਦੀ ਕੋਈ ਵਸਤੂ ਪ੍ਰਵਾਨ ਨਹੀਂ ਅਸੀਂ ਨਵਾਬੀ ਕੀ ਕਰਨੀ ਹੈ ਸਾਡਾ ਦ੍ਰਿੜ ਨਿਸ਼ਚਾ ਹੈ ਕਿ ਖਾਲਸੇ ਦੀ ਪਾਤਸ਼ਾਹੀ ਨੇੜੇ ਆ ਟੁੱਕੀ ਹੈ ਖਾਲਸਾ ਖੁਦ ਪਾਤਸ਼ਾਹ ਹੈ ਅਤੇ ਉਹ ਕਿਸੇ ਬਾਦਸ਼ਾਹ ਦੀ ਨਵਾਬੀ ਕਿਵੇਂ ਕਬੂਲ ਕਰੇ ਨਵਾਬੀ ਰੂਪੀ ਇਹ ਖਿੱਲਤ ਖਾਲਸੇ ਦੇ ਦੀਵਾਨ ਵਿੱਚ ਪਈ ਸੀ ਤੇ ਜਿਸ ਵੱਲ ਵੀ ਉਂਗਲ ਕੀਤੀ ਜਾਏ ਖਿੱਲਤ ਉਸ ਵੱਲ ਕਰ ਦਿੱਤੀ ਜਾਂਦੀ ਅਤੇ ਅੱਗੋਂ ਉਹ ਨਾ ਕਰਕੇ ਆਪਣੇ ਵੱਲੋਂ ਕਿਸੇ ਹੋਰ ਵੱਲ ਧੱਕ ਦਿੰਦਾ ਇਸ ਤਰ੍ਹਾਂ ਖਾਲਸਾ ਨਵਾਬੀ ਨੂੰ ਠੋਕਰਾ ਮਾਰ ਰਿਹਾ ਸੀ ਅਤੇ ਖਿੱਲਤ ਮਾਨੋ ਕੋਈ ਠੁੱਡੇ ਮਾਰਨ ਵਾਲਾ ਖਿਡਾਉਣਾ ਬਣ ਕੇ ਰਹਿ ਗਈ ਸੀ ਜਿਸ ਵੀ ਸਿੰਘ ਨੂੰ ਬੇਨਤੀ ਕੀਤੀ ਜਾਂਦੀ ਉਹ ਅੱਗੋਂ ਬਚਨ ਉਚਾਰਦਾ ਸਾਡਾ ਪਾਤਸ਼ਾਹੀ ਦਾਵਾ ਹੈ ਖਾਲਸਾ ਜੀ ਜਾਂ ਇੱਥੋਂ ਦੀ ਜਾਂ ਦਰਗਾਹ ਦੀ ਸਤਿਗੁਰਾਂ ਦੇ ਬਚਨਾਂ ਤੋਂ ਕਿਵੇਂ ਫਿਰਿਏ ਕਾਲ ਗੀਤਰ ਪਿਤਾ ਦੇ ਬਚਨਾਂ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਂ ਢੋਈ ਨਹੀਂ ਨਵਾਬੀ ਨੂੰ ਪੈਰ ਨਾਲ ਪਰਾਂ ਕਰਦਾ ਹੋਇਆ ਇੱਕ ਸਿੰਘ ਬੋਲਿਆ ਹਮ ਰਾਖਤ ਪਾਤਸ਼ਾਹੀ ਦਾਵਾ ਜਾਂ ਇਤਕੋ ਜਾਂ ਅਗਲੋ ਪਾਵਾ ਭਾਈ ਸੁਬੇਗ ਸਿੰਘ ਜੀ ਕੈਸੀ ਅਲੋਕਾਰੀ ਗੱਲ ਕਰਦੇ ਹੋ ਤੁਸੀਂ ਸ਼ਾਇਦ ਤਰੂ ਧਾਰਾ ਕਦੇ ਆਪਣੀ ਥਾਂ ਛੱਡ ਦੇਵੇ ਪਰ ਖਾਲਸਾ ਰਹਿੰਦੀ ਦੁਨੀਆ ਤੀਕ ਮਹਾਰਾਜ ਦੇ ਬਚਨਾਂ ਉੱਤੇ ਅਡੋਲ ਖਲੋਤਾ ਰਹੇਗਾ ਇੱਕ ਹੋਰ ਸਿੰਘ ਬੋਲਿਆ ਮਹਾਰਾਜ ਨੂੰ ਕੀ ਮੂੰਹ ਦਿਖਾਵਾਂਗੇ ਖਾਲਸਾ ਜੀ ਪਾਤਸ਼ਾਹੀ ਵਾਰ ਛੱਡ ਕੇ ਛੋਟੀ ਜਹੀ ਨਵਾਬੀ ਉੱਤੇ ਡੋਲ ਗਿਆ ਮੇਰੀ ਮਾਫੀ ਕਬੂਲ ਕਰੋ ਹੱਥ ਬੰਨਦਾ ਇੱਕ ਹੋਰ ਸਿੰਘ ਬੋਲਿਆ ਪਰਾਦੀਨ ਤਾਂ ਖਵਾਰੀਆਂ ਹੀ ਨੇ ਖਾਲਸਾ ਜੀ ਖਾਲਸਾ ਖੁਦ ਖੁਦਾ ਹੈ ਦੇਣਾ ਲੈਣਾ ਸਭ ਕਲਗੀ ਤਰਜ਼ੀਆਂ ਨਾਲ ਇਸ ਤਰ੍ਹਾਂ ਦੇ ਬੋਲ ਹਰ ਪਾਸਿਓਂ ਆ ਰਹੇ ਹਨ ਕੋਈ ਇੱਕ ਵੀ ਸਿੰਘ ਇਹ ਨਵਾਬੀ ਲੈਣ ਲਈ ਤਿਆਰ ਨਹੀਂ ਸੁਭੇਗ ਸਿੰਘ ਕਹਿਣ ਲੱਗੇ ਕਿ ਕਿਸੇ ਵੀ ਸੇਵਾਦਾਰ ਸਿੰਘ ਨੂੰ ਨਵਾਬੀ ਦੇ ਦੇਵੋ ਪਰ ਵਾਪਸ ਨਾ ਮੋੜੋ ਕੋਈ ਟਹਿਲੂਆ ਕੋਈ ਲੰਗਰਾਂ ਵਿੱਚ ਸੇਵਾ ਕਰਨ ਵਾਲਾ ਕੋਈ ਘੋੜਿਆਂ ਦੀ ਲਿੱਦ ਚੁੱਕਣ ਵਾਲਾ ਕੋਈ ਲੱਕੜਾਂ ਪਾਣੀ ਢੋਣ ਵਾਲਾ ਭਾਵੇਂ ਕੋਈ ਵੀ ਸੇਵਾ ਭਾਵ ਵਾਲਾ ਸਿੰਘ ਹੋਵੇ ਨਵਾਬੀ ਉਸ ਨੂੰ ਭੇਟ ਕਰੋ ਅਕਾਲ ਬੁੰਗੇ ਉੱਤੇ ਸਜੇ ਦੀਵਾਨ ਵਿੱਚ ਇਹ ਚਰਚਾ ਹੋ ਰਹੀ ਸੀ ਸੰਗਤ ਜੁੜ ਕੇ ਬੈਠੀ ਫੈਸਲੇ ਦੀ ਉਡੀਕ ਕਰ ਰਹੀ ਸੀ ਇੱਕ ਨੌਜਵਾਨ ਸਿੰਘ ਸੰਗਤ ਨੂੰ ਪੱਖਾ ਚੱਲਣ ਦੀ ਸੇਵਾ ਕਰ ਰਿਹਾ ਸੀ ਉਮਰ ਕੋਈ ਆਹੀ 25 ਸਾਲ ਦੇ ਨੇੜੇ ਭੱਜ-ਭੱਜ ਕੇ ਸਭ ਸਿੰਘਾਂ ਨੂੰ ਪੱਖਾ ਚੱਲ ਰਿਹਾ ਸੀ ਕੁਝ ਚਿਰ ਪਹਿਲਾਂ ਹੀ ਸੁਬੇਗ ਸਿੰਘ ਨੇ ਇਸ ਨੂੰ ਘੋੜਿਆਂ ਦੀ ਲਿੱਦ ਚੁੱਕਦੇ ਵੇਖਿਆ ਸੀ ਉਸ ਤੋਂ ਕੁਝ ਚਿਰ ਮੰਗਰੋਂ ਜਲਦੀ ਸੇਵਾ ਕਰ ਰਿਹਾ ਸੀ ਉਸ ਦੇ ਚਿਹਰੇ ਉੱਤੇ ਫਟ ਦਾ ਇੱਕ ਸੱਜਰਾ ਨਿਸ਼ਾਨ ਇੰਜ ਸੋਭ ਰਿਹਾ ਸੀ ਜਿਵੇਂ ਬੱਦਲਾਂ ਵਿੱਚੋਂ ਅੱਧਾ ਚੰਦ ਦਿਖਾਈ ਦੇ ਰਿਹਾ ਹੋਵੇ ਹਜੇ ਕੱਲ ਹੀ ਤਰਕਾ ਨਾਲ ਹੋਈ ਝੜਪ ਵਿੱਚ ਇਹ ਸੋਹਣਾ ਨਿਸ਼ਾਨ ਮਿਲਿਆ ਸੀ ਇੱਕ ਢੂੰਗੇ ਫੱਟ ਦਾ ਨਿਸ਼ਾਨ ਮੋਢੇ ਉੱਤੇ ਵੀ ਸੀ ਬਚਪਨ ਵਿੱਚ ਵੀ ਇਸ ਨੌਜਵਾਨ ਦੀਆਂ ਖੇਡਾਂ ਜੰਗੀ ਕਰਤੱਬਾਂ ਵਾਲੀਆਂ ਹੀ ਸਨ ਆਪਣੇ ਨਾਲ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਤੇ ਦੋ ਦਲਾਂ ਵਿੱਚ ਵੰਡ ਦੇਣਾ ਇੱਕ ਦੁਸ਼ਮਣ ਦਾ ਦਲ ਅਤੇ ਦੂਜਾ ਸਿੰਘਾਂ ਦਾ ਸਿੰਘਾਂ ਵਾਲੇ ਦਲ ਦੀ ਅਗਵਾਈ ਆਪ ਕਰਨੀ ਕਿਸੇ ਐਸੀ ਹੀ ਜੰਗੀ ਖੇਡ ਦੇ ਚਲਦਿਆਂ ਦੂਜੇ ਦਲ ਦੇ ਇੱਕ ਜੋਸ਼ੀਲੇ ਗੱਭਰੂ ਨੇ ਕਿਰਪਾਨ ਦਾ ਪਰਮਾਵਾਰ ਕੀਤਾ ਜੋ ਇਸ ਸਿੰਘ ਦੀ ਢਾਲ ਤੋਂ ਤਿਲਕ ਕੇ ਮੋਢੇ ਨੂੰ چیر ਗਿਆ ਕਿੰਨਾ ਸਮਾਂ ਹੀ ਲੱਗ ਗਿਆ ਸੀ ਉਸ ਫੱਟ ਨੂੰ ਠੀਕ ਹੁੰਦਿਆਂ ਪਰ ਫੇਰ ਵੀ ਇਸ ਦੀਆਂ ਖੇਡਾਂ ਤਾਂ ਨਹੀਂ ਬਦਲੀਆਂ ਹੁਣ ਤਾਂ ਸਗੋਂ ਉਹ ਸਿਰਫ ਖੇਡਾਂ ਰਹੀਆਂ ਵੀ ਨਹੀਂ ਹੁਣ ਤਾਂ ਉਹ ਸੱਚਮੁੱਚ ਹੀ ਜੰਗਾਂ ਹੋ ਗਈਆਂ ਸਨ ਬਸ ਦੂਜੇ ਦਲਾਂ ਵਿੱਚ ਹੁਣ ਦੁਸ਼ਮਣ ਆਪਣੇ ਬੇਲੀ ਨਹੀਂ ਹੁੰਦੇ ਉਨ੍ਹਾਂ ਖੇਡਾਂ ਵਿੱਚ ਕੀਤੇ ਗਏ ਅਭਿਆਸ ਹੀ ਹੁਣ ਜੰਗ ਦੇ ਮੈਦਾਨ ਵਿੱਚ ਕੰਮ ਆ ਰਹੇ ਹਨ। ਬੁੰਗੇ ਤੋਂ ਚਰਚਾ ਕਰ ਰਹੇ ਸਿੰਘਾਂ ਦੀ ਨਿਗਾਹ ਇਸ ਸਿੰਘ ਉੱਤੇ ਪਈ। ਆਵਾਜ਼ ਮਾਰੀ ਗਈ। ਭਾਈ ਕਪੂਰ ਸਿੰਘ ਜੀ ਬੁੰਗੇ ਉੱਤੇ ਦਰਸ਼ਨ ਬਖਸ਼ਿਓ। ਹੱਥ ਜੋੜ ਕੇ ਸਿੰਘ ਪੰਥ ਅੱਗੇ ਆਣ ਖਲੋਤਾ। ਨਵਾਬੀ ਦੀ ਪੇਸ਼ਕਸ਼ ਕੀਤੀ ਗਈ। ਕਪੂਰ ਸਿੰਘ ਬੋਲਿਆ ਖਾਲਸਾ ਜੀ ਪੰਥ ਦਾ ਹੁਕਮ ਸਿਰ ਮੱਥੇ। ਮੇਰਾ ਐਨਾ ਤਾਣ ਕਿੱਥੇ? ਕੇ ਪੰਥ ਦੀ ਕਹੀ ਟਾਲ ਸਕਾਂ ਪਰ ਪੰਥ ਦੇ ਵਾਲੀ ਨੇ ਖਾਲਸੇ ਨੂੰ ਹੰਨੇ ਹੰਨੇ ਪਾਤਸ਼ਾਹੀ ਦਾ ਵਰ ਦਿੱਤਾ ਹੈ ਖਾਲਸਾ ਪਾਤਸ਼ਾਹੀ ਹੈ ਮੈਂ ਘੋੜਿਆਂ ਦੀ ਲਿੱਦ ਚੱਕਦਾ ਹੋਇਆ ਵੀ ਕਿਸੇ ਬਾਦਸ਼ਾਹ ਤੋਂ ਘੱਟ ਨਹੀਂ ਤੇ ਨਾ ਹੀ ਘੋੜਿਆਂ ਦੀ ਲਿੱਦ ਚੁਕਣੀ ਮੈਨੂੰ ਕਿਸੇ ਬਾਦਸ਼ਾਹੀ ਤੋਂ ਨੀਵੀਂ ਜਾਪਦੀ ਹੈ ਪੰਥ ਜੋ ਵੀ ਹੁਕਮ ਕਰੇਗਾ ਮੈਨੂੰ ਮਨਜ਼ੂਰ ਹੈ ਪਰ ਮੇਰੇ ਤੋਂ ਮੇਰੀਆਂ ਪਹਿਲਾਂ ਵਾਲੀਆਂ ਸੇਵਾ ਨਾ ਲਈਆਂ ਜਾਣ ਕਿਉਂਕਿ ਨਵਾਬੀ ਕਦੇ ਵੀ ਘੋੜਿਆਂ ਦੀ ਸੇਵਾ ਤੋਂ ਵੱਡੀ ਨਹੀਂ ਹੋ ਸਕਦੀ ਮੇਰੇ ਲਈ ਪਰੇ ਅਕਾਲ ਬੁੰਗੇ ਦੇ ਵੇੜੇ ਵਿੱਚ ਕੋਈ ਸਿੰਘ ਬਾਣੀ ਪੜ ਰਿਹਾ ਸੀ ਪਤਾ ਨਹੀਂ ਉਸ ਦੇ ਮਨ ਵਿੱਚ ਕੀ ਆਇਆ ਕਿ ਉਸ ਨੇ ਇੱਕ ਤੁਕ ਜ਼ੋਰ ਨਾਲ ਪੜੀ ਟਹਿਲ ਮਹਿਲ ਤਾ ਕੋ ਮਿਲੇ ਜਾਂ ਕੋ ਸਾਧ ਕ੍ਰਿਪਾਲ ਇਹ ਤੁਕ ਦੀਵਾਨ ਵਿੱਚ ਬੈਠੇ ਹਰ ਸਿੰਘ ਨੇ ਸੁਣੀ ਜਥੇਦਾਰ ਨੇ ਮੁਸਕਰਾਉਂਦਿਆਂ ਕਪੂਰ ਸਿੰਘ ਨੂੰ ਕਿਹਾ ਬਾਣੀ ਪੜਦੇ ਹੋਏ ਸਿੰਘਾਂ ਵਿੱਚੋਂ ਸਤਿਗੁਰੂ ਆਪ ਬੋਲਦੇ ਹਨ ਹੁਣ ਕਿਸੇ ਵੀ ਤਰ੍ਹਾਂ ਦਾ ਸ਼ੰਕਾ ਕਰਨਾ ਸਾਡੇ ਲਈ ਵਾਜਿਬ ਨਹੀਂ ਤੁਸੀਂ ਇਹੇ ਸੇਵਾ ਕਬੂਲ ਕਰੋ ਸਤਿਬਚਨ ਖਾਲਸਾ ਜੀ ਪੰਜ ਸਿੰਘਾਂ ਦੇ ਚਰਨਾਂ ਨੂੰ ਛੂਹਾ ਕੇ ਨਵਾਬੀ ਦੀ ਪੋਸ਼ਾਕ ਮੈਨੂੰ ਸੌਂਪੀ ਜਾਏ ਹੱਥ ਜੋੜਦਿਆਂ ਤੇ ਸਿਰ ਝੁਗਾਉਂਦਿਆਂ ਕਪੂਰ ਸਿੰਘ ਜੀ ਬੋਲੇ ਐਸੇ ਤਰ੍ਹਾਂ ਕੀਤਾ ਗਿਆ ਇਹ ਖਾਲਸਾ ਪੰਥ ਦੇ ਰੋਜ਼ਮਰਰਾ ਦੇ ਜੀਵਨ ਦਾ ਵਰਤਾਰਾ ਸੀ ਖਾਲਸਾ ਪੰਜਾਂ ਵਿੱਚ ਪਰਮੇਸ਼ਰ ਜਾਣਦਾ ਹੈ ਸੋ ਕੋਈ ਵੀ ਕਾਰਜ ਉਹਨਾਂ ਦੀ ਆਗਿਆ